ਨਹੀਂ, ਠੀਕ ਹੈ, ਸਾਡਾ ਸਾਡਾ ਸਰ ਗਿਆ ਬਸ। Okay sir. ਉਹਦੀ ਫੋਟੋ ਹੋ ਗਈ ਕੰਮ ਖਤਮ।
ਆ ਜਾਓ ਤੁਸੀਂ ਵੀ ਲਾਗੇ ਆ ਜਾਓ, ਲਾਗੇ ਇੱਧਰ ਨੂੰ ਆ ਜਾਓ। ਮਾੜੇ ਪਿੱਛੇ ਨੂੰ ਹੋ ਜਾਓ ਨਾ, ਇੱਧਰ ਪਿੱਛੇ ਨੂੰ ਹੋ ਜਾਓ ਮਾੜਾ ਮਾੜਾ। ਬੀਬੀ, ਇੱਧਰ ਆ ਜਾਓ, ਦੇਖ ਇੱਧਰ ਆ ਜਾਓ, ਇੱਧਰਲੇ ਪਾਸੇ ਆ ਜਾਓ, ਇੱਧਰਲੇ ਪਾਸੇ ਆ ਜਾਓ, ਇੱਧਰ ਆ ਜਾਓ, ਆ ਜਾਓ। ਹਾਂ, ਮਾੜੇ ਪਿੱਛੇ ਨੂੰ ਹੋ ਜਾਓ ਨਾ, ਇੱਧਰ ਪਿੱਛੇ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਭਾਜੀ ਤੁਸੀਂ ਪਿੱਛੇ।
ਬੜਾ ਰੋਂਦਾ ਯਾਰ। ਬਲਵਿੰਦਰ ਪ੍ਰੈਸ ਰਿਪੋਰਟਰ ਵੀ ਹੈਗਾ। ਨਹੀਂ, ਉਹ ਬਲਵਿੰਦਰ ਬਲਵਿੰਦਰ ਕੁਝ ਨਹੀਂ ਹੋ ਸਕਦਾ, ਦੋਨੋਂ ਬੰਦੇ ਨੇ।
ਹਾਂਜੀ।
ਚੱਕ ਦੇ।
ਚੱਕ ਤੇ।
ਚਲੋ।
ਚਲੋ।
ਹਾਂਜੀ ਸਰ।
ਹਾਂਜੀ, ਬਜਰਾਵਰ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਪਹਿਲਾਂ ਵੀ ਬਹੁਤ ਤੇਜ਼ ਗਤੀ ਨਾਲ ਹੋਏ ਆ ਤੇ ਬਜਰਾਵਰ ਦੇ ਵਿੱਚ ਕਾਫੀ ਅ, ਸਰਪੰਚ ਸਾਹਿਬ ਦੀ ਤੇ ਪੰਚਾਇਤ ਦੀ ਰਹਿਨੁਮਾਈ ਹੇਠ ਰਿਕਾਰਡ ਤੋੜ ਵਿਕਾਸ ਹੋਇਆ। ਮੈਂ ਸਭ ਤੋਂ ਪਹਿਲਾਂ ਤੇ ਪੰਚਾਇਤ ਨੂੰ ਬਹੁਤ ਮੁਬਾਰਕਬਾਦ ਦਿੰਦਾ ਔਰ ਅੱਜ ਇੱਥੇ ਕਲੀਨਿਕ ਦਾ ਅੱਜ ਅਸੀਂ ਉਦਘਾਟਨ ਕਰਨ ਆਏ ਹਾਂ। ਹੈਲਥ ਐਂਡ ਵੈਲਨੈਸ ਸੈਂਟਰ ਇੱਕ ਬਣਨਾ ਹੈ, ਜਿਹਦੀ ਕਾਸਟ ਕਰੀਬ ਕਰੀਬ ਤੀਹ ਲੱਖ, ਉਨੱਤੀ ਲੱਖ ਸਮਥਿੰਗ। ਹਾਂਜੀ, ਅ, ਕਿਉਂ ਅਕਸ਼ੇ ਸਾਹਿਬ?
ਹਾਂਜੀ।
ਤੀਹ ਲੱਖ ਦੇ ਕਰੀਬ ਜਿਹਦੀ ਅ, ਲਾਗਤ ਹੈ ਤੇ ਉਹ ਬਹੁਤ ਜਲਦੀ ਜਿਹੜਾ ਬਣ ਕੇ ਤਿਆਰ ਹੋਏਗਾ। ਤੇ ਕਲੀਨਿਕ ਦਾ ਅ, ਪਿੰਡ ਦੇ ਲਈ ਬਹੁਤ ਜ਼ਰੂਰਤ ਵੀ ਸੀ, ਬਹੁਤ ਦੇਰ ਤੋਂ ਮੰਗ ਵੀ ਸੀ ਤੇ ਬਹੁਤ ਜਲਦੀ ਇਹ ਬਣ ਕੇ ਤਿਆਰ ਹੋਏਗਾ, ਸਮਰਪਿਤ ਹੋਏਗਾ ਜਨਤਾ ਨੂੰ। ਤੇ ਦੂਸਰਾ ਮੈਂ ਐਕਸੀਅਨ ਸਾਹਿਬ ਦਾ, ਐਕਸੀਅਨ ਪੰਚਾਇਤੀ ਰਾਜ, ਉਹਨਾਂ ਦੀ ਸਮੁੱਚੀ ਟੀਮ, ਜੇਈ ਸਾਹਿਬ ਤੇ ਸਾਡੇ ਐਸਐਮਓ ਸਾਹਿਬ ਆਰਟੇ ਬੱਲੇ ਤੋਂ ਬੈਂਸ ਸਾਹਿਬ ਉਚੇਚੇ ਤੌਰ ਤੇ ਆਪਣੀ ਟੀਮ ਸਹਿਤ ਆਏ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਡੇ ਕੁਲਵੰਤ ਸੈਣੀ ਜੀ ਇੱਧਰ, ਕੁ- ਕੁਲਵੰਤ ਜੀ ਤੇ ਹੋਰ ਸਾਰੇ ਸਾਥੀ ਜਿੰਨੇ ਵੀ ਮੇਰੇ ਇੱਥੇ ਮੌਜੂਦ ਆ, ਗਲੈਂਡਾ ਜੀ, ਸਾਰੇ ਸਾਰੇ ਸੰਗਤ ਬਹੁਤ ਵੱਡੀ ਗਿਣਤੀ ਚ ਆਈ ਹੈ। ਭੈਣਾਂ ਖਾਸ ਤੌਰ ਤੇ ਬਹੁਤ ਵੱਡੀ ਗਿਣਤੀ ਚ ਆਈਆਂ, ਭੈਣਾਂ ਦਾ ਵੀ ਧੰਨਵਾਦ ਕਰਦਾ। ਸੋ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ, thank you very much.
ਅੱਜ ਪਿੰਡ ਬਜਰਾਵਰ ਦੇ ਵਿੱਚ ਡਾਕਟਰ ਰਾਜ ਜੀ, ਜਿਨ੍ਹਾਂ ਨੇ ਐਮਐਲਏ ਹੁੰਦੇ ਹੋਏ ਰਿਕਾਰਡ ਤੋੜ ਕੰਮ ਕਰਾਏ ਸਾਰੇ ਇਲਾਕੇ ਦੇ ਵਿੱਚ, ਬਹੁਤ ਹੀ ਪੈਸਾ ਸਾਰੇ ਪਿੰਡਾਂ ਨੂੰ ਦਿੱਤਾ, ਅੱਜ ਉਹ ਫਿਰ ਇੱਕ ਕਲੀਨਿਕ ਦਾ ਨੀਂਹ ਪੱਥਰ ਰੱਖਣ ਆਏ ਆ। ਅਸੀਂ ਇੱਥੇ ਇਹ ਨਹੀਂ ਗੱਲ ਹੈਗੀ ਵੀ ਕੋਈ ਆਸ ਨਹੀਂ ਹੈਗੀ, ਇੱਥੇ ਆਸ ਹੈ ਕਿ ਜੋ ਕੁਝ ਵੀ ਕਹਿੰਦੇ ਆ ਉਹ ਤੋਂ ਜ਼ਿਆਦਾ ਪੈਸੇ ਦੇ ਕੇ ਇਹ ਕੰਮ ਕਰਾਉਂਦੇ ਆ। ਸਾਡੇ ਸਾਰੇ ਪਿੰਡਾਂ ਵਿੱਚ, ਆਪਣੇ ਇਲਾਕੇ 'ਚ ਬਹੁਤ ਕੰਮ ਕਰਾਏ ਆ ਔਰ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਹੀ ਕਰਾਉਂਦੇ ਰਹਿਣਗੇ। ਬਹੁਤ ਬਹੁਤ ਧੰਨਵਾਦੀ ਡਾਕਟਰ ਰਾਜ ਜੀ ਦੇ, ਬਹੁਤ ਧੰਨਵਾਦੀ ਹਾਂ ਸਾਰੀ ਟੀਮ ਦੇ, ਐਕਸੀਅਨ ਸਾਹਿਬ ਦੇ, ਜਿੰਨੇ ਵੀ ਸਾਡੇ ਇੱਥੇ ਸਾਰੇ ਆ, ਸਾਰਿਆਂ ਦੇ ਬਹੁਤ ਧੰਨਵਾਦੀ। ਸੋ ਆਪਾਂ ਸਾਰੇ ਇਹਨਾਂ ਦਾ ਸਾਥ ਦੇਣਾ ਔਰ ਜਦ ਵੀ ਜਿੱਥੇ ਵੀ ਲੋੜ ਪਵੇ ਆਪਾਂ ਸਾਰੇ ਜਾਣਾ। ਧੰਨਵਾਦ ਜੀ।
ਐਮਐਲਏ ਹਲਕਾ ਸਾਹਿਬ, ਨਹੀਂ ਸੌਰੀ, ਐਮ ਐਮਪੀ ਸਾਹਿਬ ਜੀ, ਉਹਨਾਂ ਨਾਲ ਅੱਜ ਹੈਲਥ ਵੈਲਨੈਸ ਸੈਂਟਰ ਦਾ ਉਦਘਾਟਨ ਕੀਤਾ ਆ। ਇਹਦੇ ਵਾਸਤੇ ਸਾਡੇ ਕੋਲ ਉਨੱਤੀ ਲੱਖ ਰੁਪਏ ਸਾਡੇ ਕੋਲ ਆ ਚੁੱਕਾ ਆ। ਇਹਦੇ ਵਿੱਚ ਡਾਕਟਰ ਦਾ ਕਮਰਾ, ਲੈਬੋਰਟਰੀ, ਮਰੀਜ਼ਾਂ ਦੇ ਰਹਿਣ ਜਿਹੜਾ ਉਹਨਾਂ ਦਾ ਮਰੀਜ਼ਾਂ ਦਾ ਕਮਰਾ ਸਾਰਾ ਤਿਆਰ ਹੋਏਗਾ, ਵਿੱਚ ਬਾਥਰੂਮ ਵੀ ਵਿੱਚ ਤਿਆਰ ਹੋਣਗੇ। ਤੇ ਇਹ ਕੰਮ ਅਸੀਂ ਅ, ਪੰਜ ਚਾਰ ਪੰਜ ਮਹੀਨੇ ਚ ਅਸੀਂ ਮੁ- ਪੰਜ ਮਹੀਨੇ 'ਚ ਮੁਕੰਮਲ ਕਰ ਦਿਆਂਗੇ ਜੀ।
ਗੁੱਡ।
ਤੇ ਬਾਕੀ ਹੋਰ ਕੰਮ ਵੀ ਸਾਡੇ ਕੋਲ ਆਏ ਨੇ, ਉਹ ਵੀ ਅਸੀਂ ਨਾਲ ਸ਼ੁਰੂ ਕਰਵਾ ਰਹੇ ਹਾਂ ਜੀ। ਉਹ ਵੀ ਉਦਘਾਟਨ ਕਰਾਵਾਂਗੇ ਆਪਾਂ ਐਮਪੀ ਸਾਹਿਬ ਤੋਂ ਜੀ। ਬਹੁਤ ਬਹੁਤ ਧੰਨਵਾਦ ਜੀ।
ਮੈਂ ਹੁਸ਼ਿਆਰਪੁਰ ਔਰ ਉਹਨਾਂ ਦੀ ਸਮੁੱਚੀ ਟੀਮ, ਲੇਡੀ ਜੈਂਟਲਮੈਨ ਔਰ ਦੋਸਤੋ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਡਾਕਟਰ ਰਾਜ ਜੀ ਦਾ ਬਹੁਤ ਬਹੁਤ ਔਰ ਤੁਹਾਡਾ ਸਾਰਿਆਂ ਦਾ ਪਿੰਡ ਬਜਰੌਰ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦਾ ਔਰ ਡਾਕਟਰ ਰਾਜ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਇਹਨੇ ਜਿਹੜਾ ਹੈਗਾ ਅੱਜ ਡਿਸਪੈਂਸਰੀ ਦਾ ਨੀਂਹ ਪੱਥਰ ਰੱਖਿਆ ਹੈਗਾ। ਸਾਡੇ ਪਿੰਡ ਦੇ ਵਿੱਚ ਜੇ ਵਿਕਾਸ ਦਾ ਕੰਮ ਜੇ ਹੋਇਆ ਹੈਗਾ ਤੇ ਇਹਨਾਂ ਦੇ ਐਮਐਲਏ ਤੋਂ ਉਹ ਤੋਂ ਜਦ ਤੋਂ ਸ਼ੁਰੂ ਹੋਇਆ ਹੈਗਾ ਔਰ ਅੱਜ ਸਾਡੇ ਪਿੰਡ ਦੇ ਵਿੱਚ ਕਰੋੜ ਤੋਂ ਵੱਧ ਰੁਪਈਆ ਜਿਹੜਾ ਹੈਗਾ ਲੱਗ ਚੁੱਕਾ ਔਰ ਸਾਡੀਆਂ ਅ, ਜਿਹੜੀਆਂ ਗਲੀਆਂ ਹੈਗੀਆਂ ਆਲਮੋਸਟ ਨੱਬੇ ਪਰਸੈਂਟ ਕੰਪਲੀਟ ਹੋ ਚੁੱਕੀਆਂ ਹੈਗੀਆਂ ਔਰ ਥੋੜ੍ਹੇ ਜਿਹੇ ਉੱਤੇ ਕੰਮ ਰਹਿੰਦੇ ਹੈਗੇ ਆ। ਅੱਜ ਵੀ ਇਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ। ਅਸੀਂ ਜਿਹੜੀ ਇਹ ਡਿਸਪੈਂਸਰੀ ਬਣਾਈ ਆ, ਮੋਹਰੇ ਅਸੀਂ ਸਿਰਫ ਦੁਕਾਨਾਂ ਲਈ ਜਗ੍ਹਾ ਛੱਡ ਲਈ ਹੈਗੀ ਆ ਤਾਂ ਕਿ ਕੱਲ੍ਹ ਨੂੰ ਜਿਹੜੀਆਂ ਹੈਗੀਆਂ ਸਾਨੂੰ ਜਿਹੜੀ ਪੰਚਾਇਤ ਨੂੰ ਇਨਕਮ ਹੋਵੇ।
ਬਿਲਕੁਲ ਠੀਕ।
ਦੁਕਾਨਾਂ ਤੇ ਲਈ ਜਿਹੜੀ ਹੈਗੀ ਆ। ਕੱਲ੍ਹ ਦਾ ਕੀ ਪਤਾ, ਬਹੁਤ ਲੰਬਾ ਜਿਹੜਾ ਹੈਗਾ ਪ੍ਰੋਸੈਸ ਹੁੰਦਾ ਹੈਗਾ। ਔਰ ਡਾਕਟਰ ਰਾਜ ਜੀ ਦੇ ਬਾਰੇ ਮੈਂ ਜ਼ਿਆਦਾ ਨਹੀਂ ਕਹੂੰਗਾ, ਪਰ ਤੁਸੀਂ ਸਾਰੇ ਜਾਣਦੇ ਹੀ ਹੋ। ਇਹਨਾਂ ਨੇ ਜਿੰਨੇ ਕੰਮ ਕੀਤੇ ਆ ਇਲਾਕੇ ਦੇ ਵਿੱਚ, ਸ਼ਾਇਦ ਹੀ ਕੋਈ ਜਿਹੜੇ ਨਹੀਂ ਚੈੱਕ ਕਰਾ ਸਕਦਾ। ਮੇਰੇ ਖਿਆਲ ਮੈਂ ਜਿੰਨੀ ਦੇਰ ਮੇਰੀ ਉਮਰ ਹੋ ਗਈ ਆ, ਮੈਂ ਇੰਨੇ ਦੇ ਵਿਕਾਸ ਦੇ ਕਾਰਜ ਜਿਹੜੇ ਹੈਗੇ ਕਦੀ ਨਹੀਂ ਦੇਖੇ ਹੈਗੇ ਔਰ ਇਹਦੇ ਲਈ ਡਾਕਟਰ ਰਾਜ ਜੀ ਜਿਹੜੇ ਹੈਗੇ ਆ ਬਹੁਤ ਸਤਿਕਾਰਯੋਗ ਜਿਹੜੇ ਹੈਗੇ ਆ ਔਰ ਅ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ।